ਭਵੰਤਮਾਨ ਜਿੰਦਾਬਾਦ ਮੁਕਾਬਲਾ ਕਿਉਂ ਵੀ ਲੱਖੇ ਸਦਾਣੇ ਤੈਨੂੰ ਕਿਹਾ ਸੀ ਨਾ ਵੀ ਬੰਦਾ ਬੰਜਾ ਬੰਦਾ ਬੰਜਾ ਨਾ ਤੂੰ ਛੋਸ਼ੇ ਬਾਜੀਆਂ ਕਰ ਨਾ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਨੌਜਵਾਨ ਪੀੜ੍ਹੀ ਨੂੰ ਮਗਰ ਲਾ ਕੇ ਖਰਾਬ ਕਰ ਤੇਰੇ ਵਰਗੇ ਲੀਡਰ ਨਹੀਂ ਬਣਦੇ ਤੂੰ ਇੱਕ ਗੁੰਡਾ ਕੱਲ ਵੀ ਗੁੰਡਾ ਸੀ ਅੱਜ ਵੀ ਗੁੰਡਾ ਹੈ ਤਾਂ ਗੁੰਡਾ ਹੀ ਰਹੇਗਾ ਦਲੇਰੀ ਤੇਰੇ ਛੈਣੀ ਫਸ ਫਸ ਬੜੀ ਜਲਦੀ ਹੁੰਦੀ ਹੈ ਤੇਰੀ ਜਦੋਂ ਮਾਮੇ ਨੇ ਕਹਾ ਆ ਜਾ ਗੱਡੀ ਚੋਂ ਬਾਹਰ ਉਦੋਂ ਮੂੰਹ ਦੇਖਣ ਵਾਲਾ ਸੇਦਾ ਆਏ ਹਵਾਈਆਂ ਤੋਤੇ ਉੱਡੇ ਹੋਏ ਸੀ ਬਹੁਤ ਪਤਾ ਨਹੀਂ ਮੇਰੇ ਨਾਲ ਕੀ ਕਰਨਾ ਹੈ ਇਹਨਾਂ ਨੇ ਜਦੋਂ ਬਾਹਰ ਨਿਕਲੇ ਉਹਨਾਂ ਨੇ ਧਰ ਲਿਆ ਮੁੜ ਕੇ ਸ਼ੁਰੂ ਹੋ ਗਿਆ ਭਗਵੰਤ ਮਾਨ ਮੁਰਦਾਬਾਦ ਬੁੱਚੜਾ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੇਰੀ ਗੱਲ ਸੁਣੋ ਇਹ ਤਾਂ ਭਗਵੰਤ ਮਾਨ ਕਿੱਦਾਂ ਮੁਰਦਾਬਾਦ ਹੋ ਗਿਆ ਇਹਦੇ ਚ ਪੰਜਾਬ ਸਰਕਾਰ ਕਿੱਦਾਂ ਮੁਰਦਾਬਾਦ ਹੋ ਗਈ ਤੁਸੀਂ ਦੱਸੋ ਮੈਨੂੰ ਮੁਰਦਾਬਾਦ ਕਿਵੇਂ ਹੋ ਗਈ ਕਾਨੂੰਨ ਦੀਆਂ ਉਲੰਘਣਾ ਤੁਸੀਂ ਕਰੋ ਕੁੱਤੇ ਕੰਮ ਤੂੰ ਕਰਦਾ ਹੈਂ ਦੋ ਕੋੜੇ ਦੇ ਤੂੰ ਗੁੰਡਾ ਬਦਮਾਸ਼ ਹੈਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪੁੱਠੇ ਕੰਮਾਂ ਚ ਲਾ ਰਹੇ ਹੈਂ ਸਾਰੇ ਕੁੱਤੇ ਕੰਮ ਕਰਕੇ ਤੂੰ ਪੈਸਾ ਬਣਾਇਆ ਤੇ ਫਿਰ ਬਾਅਦ ਕੇਹਦੇ ਨੇ ਭਗਵੰਤ ਮਾਨ ਮੁਰਦਾਬਾਦ ਭਗਵੰਤ ਮਾਨ ਦੇ ਵਿੱਚ ਕੀ ਰੋਲ ਆ ਭਗਵੰਤ ਮਾਨ ਨੇ ਤੇਰੇ ਵਰਗੂ ਪ੍ਰੋਫਿਟੀ ਬਣਾਈ ਏ ਗੁੰਡਾਗਰਦੀ ਕਰਕੇ ਜਾਂ ਲੋਕਾਂ ਦੀਆਂ ਮਾਵਾਂ ਧੀਆਂ ਨੂੰ ਪਾਣਾ ਨੂੰ ਫੋਨ ਕਰਕੇ ਗਾਲਾਂ ਕੱਢ ਕੇ ਜਿਹੜੀਆਂ ਗੇਮਾਂ ਲੱਖੇ ਸਿਧਾਣੇ ਤੂੰ ਖੇល ਰਿਆਂ ਨਾ ਇਹਦੇ ਵਿੱਚ ਤੂੰ ਆਪਣੇ ਬਣਾਏ ਹੋਏ ਜਾਲ ਦੇ ਵਿੱਚ ਤੂੰ ਆਪ ਫਸ ਰਿਆਂ ਤੇ ਦੋਸ਼ੀ ਕਰਾਰ ਨਾ ਦੋ ਭਗਵੰਤ ਮਾਨ ਨੂੰ ਅਗਰ ਭਗਵੰਤ ਮਾਨ ਦੀ ਜਗ੍ਹਾ ਪੰਜਾਬ ਦਾ ਕੋਈ ਹੋਰ ਸੀਐਮ ਵੀ ਹੁੰਦਾ ਨਾ ਉਹਨੇ ਵੀ ਤੁਹਾਡੇ ਹੀ ਛੱਤਰ ਪਲੇਟ ਕਰਾਉਣੀ ਸੀ ਭਗਵੰਤ ਮਾਨ ਨੇ ਤਾਂ ਕੁਝ ਕੀਤਾ ਹੀ ਨਹੀਂ ਹੈ ਉਸ ਬੰਦੇ ਨੇ ਹਲੇ ਤੱਕ ਤੁਹਾਡੀ ਕੋਈ ਲੱਤ ਵਾਪਸ ਲਈ ਨਹੀਂ ਤੋੜੀ ਤੁਹਾਡੇ ਪਰਿਵਾਰਾਂ ਨੂੰ ਤੁਹਾਡੀਆਂ ਮਾਵਾਂ ਨੂੰ ਤੁਹਾਡੀਆਂ ਵੋਟੀਆਂ ਚੱਕ ਚਕੰਦਰ ਨਹੀਂ ਮਾਰਿਆ ਉਹਨੇ ਕੁਝ ਨਹੀਂ ਕੀਤਾ ਪਰ ਜੋ ਤੁਸੀਂ ਕਾਨੂੰਨ ਦੇ ਦਾਇਰੇ ਚੋਂ ਬਾਹਰ ਜਾ ਰਹੇ ਹੋ ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ ਛਿੱਤਰ ਪਲੇਡ ਬੰਦੀ ਹੈ ਹੁਣ ਭਾਨਾ ਸਿੱਧੂ ਵੀ ਕਹਿੰਦੇ ਇਦਾਂ ਹੀ ਚੱਕਿਆ ਉਹ ਵੀ ਜਦੋਂ ਕਹਵੇ ਗੱਡੀ ਪਿਚਾ ਕੱਟੀ ਪਿਚਾ ਉਹਨੂੰ ਕਹਿੰਦਾ ਗੱਡੀ ਪੈਕ ਲਾ ਲਾ ਪੈਕ ਲਾ ਲਾ ਭਾਨਾ ਇਦਾਂ ਕਰਦਾ ਸੀ ਹੁਣ ਭਾਨੇ ਨੂੰ ਫੜਿਆ ਜਦੋਂ ਉਹ ਇਹ ਇਹ ਦੋਨੋਂ ਜਿਹੜੇ ਬੜੇ ਬੱਬਰ ਸ਼ੇਰ ਬੰਦੇ ਆ ਬੜੇ ਹੀ ਬੱਬਰ ਸ਼ੇਰ ਪਰ ਜਦੋਂ ਉਹਨਾਂ ਖਾਕੀ ਵਰਦੀ ਵਾਲਿਆਂ ਦੇ ਸਾਹਮਣੇ ਜਾਂਦੇ ਆ ਉਹ ਇੱਕ ਪਟਾਕਾ ਜਾਂਦੇ ਸੀ ਬਚਪਨ ਦੇ ਵਿੱਚੋਂ ਮੁਰਗਾ ਛਾ ਪਟਾਕਾ ਜੋ ਕਈ ਮਰ ਆਪਾਂ ਜਲਾਉਂਦੇ ਸੀ ਤਾਂ ਬ੍ਰਹਮ ਹੋ ਜਾਂਦੇ ਸੀ ਕਈ ਮਰ ਫਸ ਜਾ ਹੋ ਜਾਂਦਾ ਸੀ ਆਪਾਂ ਫਿਰ ਨੇੜੇ ਜਾ ਕੇ ਚੈੱਕ ਕਰਦੇ ਸੀ ਸਾਲੇ ਜਲਿਆ ਕਿ ਨਹੀਂ ਜਲਿਆ ਇਹ ਫਸ ਹੋਏ ਫੋਲ ਜੜੀਆਂ ਇਹ ਫਸ ਫੋਲ ਜੜੀਆਂ ਦੋਨੋਂ ਜਣੇ ਸਿਰਫ ਇਹ ਲੋਕਾਂ ਦੇ ਬੱਚਿਆਂ ਨੂੰ ਗੁੰਮਰਾ ਕਰਕੇ ਉਹਨੂੰ ਗਲਤ ਰਾਹ ਪਾ ਕੇ ਆਪ ਨਜ਼ਾਰੇ ਲੈਂਦੇ ਦੋਨੋਂ ਜਣੇ ਇਹ ਦੋਨੋਂ ਜਣੇ ਪੰਜਾਬ ਦੇ ਉਹ ਗੁੰਡੇ ਤੇ ਡੌਨ ਤੇ ਉਹ ਮਵਾਲੀ ਬਣਨ ਨੂੰ ਫਿਰਦੇ ਹੈ ਕਿ ਪਤਾ ਨਹੀਂ ਸ਼ਾਇਦ ਪੰਜਾਬ ਦੀਆਂ ਸਰਕਾਰਾਂ ਸਾਡੀ ਜੁੱਤੀ ਹੇਠਾਂ ਆ ਜਾਣਗੀਆਂ ਸ਼ਾਇਦ ਅਸੀਂ ਸਾਰੀ ਸੰਗਤ ਆਪਣੇ ਮਗਰ ਲਾ ਲਾਂਗੇ ਸਾਰੇ ਲੋਕ ਤੇ ਬਸ ਸਾਡੀ ਬੱਲੇ ਬੱਲੇ ਹੋ ਜੂਗੀ ਸ਼ਾਇਦ ਅਸੀਂ ਸਿਐਮ ਹੀ ਆਪ ਹੀ ਬਣ ਜਾਗੇ ਤੇ ਪੀਐਮ ਵੀ ਆਪ ਹੀ ਬਣ ਜਾਗੇ ਭਾਈ ਕਾਕੇ ਉਹ ਫੁੱਲ ਝੜੀਆਂ ਤੁਹਾਡਾ ਦੋਨੋਂ ਦਾ ਨਾਮ ਰੱਖਿਆ ਨਾ ਮਾਵੇਂ ਲੱਖਾ ਸਦਾਣਾ ਪਾਨਾ ਸਿੱਧੂ ਦੋਨੋਂ ਫੁੱਸ ਵਾਲੀਆਂ ਫੁੱਲ ਝੜੀਆਂ ਫੁੱਲ ਝੜੀਆਂ ਤਾਂ ਜਲਦੀਆਂ ਰੰਗ ਬਰੰਗੀਆਂ ਲੋਕਾਂ ਨੂੰ ਅੱਖਾਂ ਨੂੰ ਨਜ਼ਾਰਾ ਆਉਂਦਾ ਫੁੱਲ ਝੜੀ ਜਲ ਤੁਸੀਂ ਤਾਂ ਫੁੱਸ ਵਾਲੀ ਫੁੱਲ ਝੜੀਆਂ ਜਿੱਤੇ ਮਸਾਲੇ ਪਤੰਦਰ ਦਾ ਘੱਟ ਲੱਗਿਆ ਹੁਣ ਤੁਸੀਂ ਭੱਜਦੇ ਹੋ ਮਾਮੇ ਵੇਖ ਕੇ ਬਹਾਏ ਹੁਣ ਕੀ ਬਣੂ ਮੈਂ ਕਿੰਨੀ ਵਾਰ ਸਮਝਾਇਆ ਹੈ ਕਿ ਜਦੋਂ ਜਦੋਂ ਚਾਹੇ ਭਾਰਤ ਦਾ ਕਾਨੂੰਨ ਹੈ ਚਾਹੇ ਕੈਨੇਡਾ ਦਾ ਕਾਨੂੰਨ ਹੈ ਚਾਹੇ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਕਿਤੇ ਵੀ ਦੁਨੀਆ ਦੀ ਤੁਸੀਂ ਕੋਈ ਵੀ ਕਾਨੂੰਨ ਕਾਨੂੰਨ ਨੂੰ ਭੰਗ ਕਰੋਗੇ ਪੁੱਠੇ ਸਿੱਧੇ ਕੰਮ ਕਰੋਗੇ ਜਨਤਾ ਦੇ ਵਿੱਚ ਗੰਦ ਭਰੋਗੇ ਦੰਗੇ ਫਸਾਦ ਕਰਾਉਗੇ ਤੁਹਾਡੀ ਸਰਵਿਸ ਹੋਣੀ ਜ਼ਰੂਰ ਬੰਦੀ ਹੈ ਹੁਣ ਖਾਤਰਦਾਰੀ ਲੈ ਕੇ ਗਈ ਹੈ ਖਾਤਰਦਾਰੀ ਹੋਊਗੀ ਲੈ ਕਿਸ ਦਾਣੇ ਦੀ ਬਿਲਕੁਲ ਹੋਣੀ ਚਾਹੀਦੀ ਹੈ ਪਾ ਨਾ ਸਿੱਧੂ ਹਲੇ ਵੀ ਬਦਮਾਸ਼ੀਆਂ ਕਰਦਾ ਲੋਕਾਂ ਨੂੰ ਫੋਨ ਕਰਦਾ ਹੈ ਹੈ ਏਜੰਡਾ ਨੂੰ ਬਦਮਾਸ਼ੀ ਹੈ ਕੌਣ ਹੈ ਦੋ ਬੰਦੇ ਮੈਂ ਤਾਂ ਕਹਿੰਨੀ ਵੀ ਪੰਜਾਬ ਸਰਕਾਰ ਤੋਂ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਤੋਂ ਮੇਰੀ ਰਿਕੁਐਸਟ ਹੈ ਵੀ ਇਹਨਾਂ ਦੇ ਨੱਕ 'ਚ ਤਾਂ ਤੁਨ ਖੈਲ ਨਹੀਂ ਪਾ ਹੁੰਦੀ ਮਾਨ ਸਾਹਿਬ ਉਹ ਇਦਾਂ ਦੇ ਲੋਕਾਂ ਨੂੰ ਚੰਗੀ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਘੱਟੋ ਘੱਟ ਵੀ 5 ਤੋਂ 6 ਸਾਲ ਛੁੱਟਿਆ ਜਾਵੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਤੇਨੂੰ ਪਤਾ ਲੱਗੇ ਦੇਖੋ ਪੰਜਾਬ ਦਾ ਸੁਧਾਰ ਕਿੱਦਾਂ ਨਹੀਂ ਹੁੰਦਾ ਕਿਉਂਕਿ ਜਦੋਂ ਇਦਾਂ ਦੇ ਖੱਚ ਗੰਦ ਲੰਡਰ ਲੰਡੂ ਬੰਦੇ ਅਨ ਐਜੂਕੇਟਿਡ ਪੀਪਲ ਇਹ ਦੋਨੋਂ ਜਣਿਆਂ ਨੂੰ ਕਾਲਜ ਦੀ ਸਕੂਲ ਜਾਣ ਦੀ ਜ਼ਰੂਰਤ ਆ ਇਦਾਂ ਦੇ ਖੱਚ ਲੋਕ ਆਪ ਤਾਂ ਖੱਚ ਹੁੰਦੇ ਆ ਠੱਗੀਆਂ ਝੂਠ ਬੋਲਣਾ ਠੱਗੀਆਂ ਮਾਰਨੀਆਂ ਕਿੱਥੋਂ ਕਿੱਥੋਂ ਦੋ ਨੰਬਰ ਦਾ ਪੈਸਾ ਕਮਾਉਣਾ ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਗਲਤ ਕਰ ਰਿਹਾ ਕਿਉਂਕਿ ਨੌਜਵਾਨ ਪ੍ਰੀਤ ਦਾ ਖੂਨ ਬੜਾ ਗਰਮ ਹੁੰਦਾ ਉਹਨਾਂ ਦੇ ਦਿਮਾਗ ਚ ਗੰਦ ਭਰਨਾ ਉਹਨਾਂ ਨੂੰ ਪੁੱਠੇ ਰਾ ਲਾਣਾ ਇਹ ਜੇ ਦੋ ਚਾਲਬਾਜ਼ ਮੁਸਟੰਡਿਆਂ ਵਾਸਤੇ ਬਹੁਤ ਸੌਖਾ ਹੁੰਦਾ ਆ ਬੀੜੀ ਮਾਰ ਕੇ ਪਾਣਾ ਸਿੱਧੂ ਬੀੜੀ ਮਾਰ ਕੇ ਦੀ ਕੋਈ ਔਕਾਤ ਨਹੀਂ ਐ ਲੱਖੇ ਸਦਾਣੇ ਦੀ ਕੋਈ ਔਕਾਤ ਨਹੀਂ ਐ ਔਰ ਇਹ ਨਾਰੇ ਲਾਂਦਾ ਹੈ ਭਗਵੰਤ ਆ ਬੁਚੜਾ ਬੁਚ ਭਗਵੰਤ ਬੁਚੜ ਕਦੋਂ ਤਾਂ ਹੋ ਗਿਆ ਕਿਹੜੇ ਭਗਵੰਤ ਨੇ ੱੱਕਾ ਤੇ ਗਲਤ ਕੰਮ ਕਰਤਾ ਪੰਜਾਬ ਚ ਆਮ ਪਾਰਟੀ ਨੇ ਆਮ ਆਦਮੀ ਪਾਰਟੀ ਦੇ ਚੰਗੇ ਕੰਮ ਹੋ ਰੇ ਆ ਤੇ ਉਹ ਤਾਂ ਥੋ ਜਰੇ ਨਹੀਂ ਜਾ ਰਹੇ ਜਦੋਂ ਜਦੋਂ ਵੀ ਅਛਾਈ ਜ਼ਿਆਦਾ ਹਾਵੀ ਹੁੰਦੀ ਹੈ ਤੇ ਬੁਰਾਈ ਕਹਿੰਦੀ ਹੈ ਛਾਈ ਆਈ ਕਿਉਂ ਆ ਮੈਂ ਸਾਹਮਣੇ ਆਵਾ ਤੁਸੀਂ ਭਗਵੰਤ ਮਾਨ ਨੂੰ ਲੈਟ ਡਾਊਨ ਕਰਨ ਦੇ ਚੱਕਰ ਚ ਪਬਲਿਕ ਦੀ ਨਿਗਾਹਾਂ ਵਿੱਚ ਗਰਾਂ ਦੇ ਚੱਕਰ ਚ ਉਸ ਬੰਦੇ ਨੂੰ ਤੁਸੀਂ ਉਹ ਗੰਦ ਪਾ ਰਹੇ ਹੋ ਆਪੋਜੀਸ਼ਨਸ ਪਾਰਟੀ ਨਾਲ ਮਿਲ ਕੇ ਕੀ ਸਾਨੂੰ ਪਤਾ ਨਹੀਂ ਭਈ ਐਸੀ ਵੀ ਬਹੁਤ ਲੰਬੇ ਟਾਈਮ ਰਾਜਨੀਤੀ ਚ ਰਹੇ ਆ ਤੇ ਰਾਜਨੀਤੀ ਕੀ ਹੈ ਤੇ ਕਿਵੇਂ ਖੇਡਦੇ ਸਾਨੂੰ ਵੀ ਆਉਂਦੀ ਆ ਇਹਨਾਂ ਸੋਚੋ ਵੀ ਔਰਤਾਂ ਔਰਤਾਂ ਨੂੰ ਤਾਂ ਕੁਝ ਔਰਤ ਜਿੰਨੀ ਔਰਤ ਦਾ ਦਿਮਾਗ ਹੁੰਦਾ ਨਾ ਮਰਦ ਦਾ ਨਹੀਂ ਹੁੰਦਾ ਇਹ ਗੱਲ ਯਾਦ ਰੱਖਿਓ ਸੋ ਜਿਹੜੇ ਤੁਸੀਂ ਆਪੋਜੀਸ਼ਨ ਪਾਰਟੀਆਂ ਨਾਲ ਮਿਲ ਕੇ ਆਮ ਆਦਮੀ ਸਰਕਾਰ ਦੇ ਖਿਲਾਫ ਤੁਸੀਂ ਜੋ ਗੰਦ ਪਾ ਰਹੇ ਹੋ ਤੁਹਾਨੂੰ ਲੱਗਦਾ ਭਗਵੰਤ ਦੇ 3 ਸਾਲ ਲੱਗੇ ਬਸ 3 ਸਾਲ ਦਬ ਕੇ ਗੰਦ ਵਾਲੀਏ ਮੁੜ ਕੇ ਭਗਵੰਤ ਮਾਨ ਨੂੰ ਨਹੀਂ ਆਉਂਦਾ ਨਾ ਭਗਵੰਤ ਮਾਨ 3 ਸਾਲ ਬਾਅਦ ਵੀ ਆਏਗਾ ਇਹ ਗੱਲ ਮੇਰੀ ਯਾਦ ਰੱਖਿਓ ਤੁਸੀਂ ਜਿੰਨਾ ਜ਼ੋਰ ਲਾਣਾ ਲਾ ਲੋ ਬੰਦੇ ਨੂੰ ਲੈਟ ਡਾਊਨ ਕਰਨ ਵਾਸਤੇ ਪਰ ਉਹ ਬੰਦਾ ਸਹੀ ਕੰਮ ਕਰ ਰਿਹਾ ਪੰਜਾਬ ਦੇ ਵਿੱਚ ਔਰ ਹੌਲੀ ਹੌਲੀ ਹਲੇ ਤਾਂ 2 ਸਾਲ ਹੋਇਆ 16 ਮਾਰਚ ਨੂੰ 3 ਇਅਰਸ ਲਫਟ 10 ਸਾਲ ਦੇ ਵਿੱਚ ਤੁਸੀਂ ਅੱਜ ਜਿਹੜੇ ਲੋਕ ਉਹਦੇ ਖਿਲਾਫ ਹਨਾ ਸਖਸ਼ ਦੇ ਤੁਸੀਂ ਉਹਦੇ ਨਾਲ ਖੜੋਗੇ ਯਾਦ ਰੱਖਿਓ ਮੇਰੀ ਗੱਲ 3 ਸਾਲ ਬਹੁਤ ਲੰਮਾ ਟਾਈਮ ਹੁੰਦਾ ਇੱਥੇ ਤਾਂ ਜਨਾਬ ਜੀ 5 ਮਿੰਟ ਚ ਦੁਨੀਆ ਪਲਟ ਜਾਂਦੀ ਹੈ 3 ਸਾਲ ਬਹੁਤ ਲੰਮਾ ਟਾਈਮ ਉਹ ਬੰਦਾ ਬਹੁਤ ਸਹੀ ਚੱਲ ਰਿਹਾ ਹੈ ਮਾਨ ਸਾਹਿਬ ਪੰਜਾਬ ਵਾਸਤੇ ਬਹੁਤ ਸਹੀ ਕਰ ਰਹੇ ਆ ਸੋ ਮੇਰਾ ਕਹਿਣੀ ਹੈ ਜੋ ਵੀ ਆਮ ਆਦਮੀ ਦੇ ਜਿਹੜੇ ਵੀ ਬੰਦੇ ਇਸ ਵਾਰ ਇਲੈਕਸ਼ਨ ਚ ਖੜੇ ਹੋ ਰਿਹਾ ਹਮ ਹਮਾਕੇ ਵੋਟਾਂ ਪਾਓ ਆਮ ਆਦਮੀ ਦਾ ਸਾਥ ਦਿਓ ਕਿਉਂਕਿ ਇੱਕ ਆਮ ਆਦਮੀ ਪਾਰਟੀ ਹੀ ਬਚੀ ਹੈ ਜੋ ਸਾਡੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ ਅਗਰ ਆਪ ਨੇ ਤੁਮ ਵੀ ਨਹੀਂ ਔਰ ਮੈਂ ਵੀ ਨਹੀਂ ਇਹ ਬਾਤ ਯਾਦ ਰੱਖਣਾ ਕਾਲੀ ਇਕਲ ਕੇ ਖਾਲੀ ਆਗੇ ਉਹ ਪਹਿਲੇ ਚੱਟ ਗਏ ਪੰਜਾਬ ਨੂੰ ਉਹਨਾਂ ਨੇ ਰਹਿ ਆਖਿਓ ਹੋਰ ਚੱਟ ਦੇਣਾ ਬਾਕੀ ਹੋਰ ਪਾਰਟੀਆਂ ਰਹਿ ਗਈਆਂ ਉਹ ਤੁਹਾਨੂੰ ਪਤਾ ਹੀ ਆ ਮੈਨੂੰ ਬੋਲਣ ਦੀ ਲੋੜ ਨਹੀਂ ਐ ਸੋ ਆਮ ਆਦਮੀ ਦਾ ਸਾਥ ਦਿਓ ਆਮ ਆਦਮੀ ਨੂੰ ਸਪੋਰਟ ਕਰੋ ਕਿਉਂਕਿ ਸਾਡੇ ਕੋਲ ਇਹੀ ਚੁਆਇਸ ਹੈ ਇੱਕ ਔਰ ਇਹ ਚੁਆਇਸ ਸਾਡੀ ਮਾੜੀ ਨਹੀਂ ਹੈ ਇਹ ਬਹੁਤ ਵਧੀਆ ਚੁਆਇਸ ਹੈ ਸਾਰਿਆਂ ਦੀ ਸੋ ਲੱਖੇ ਸਧਾਨੇ ਵਰਗਿਆਂ ਨਾਲ ਪਾਨੇ ਸਿੱਧੂ ਵਾਲਨਾ ਖੜਕੇ ਤੁਸੀਂ ਆਪਣੇ ਤੇ ਵੀ ਪਰਚੇ ਨਾ ਪਵਾਓ ਆਪਣੇ ਪਰਿਵਾਰ ਸੰਭਾਲੋ ਆਪਣੇ ਆਪਣੇ ਘਰਾਂ ਨੂੰ ਮੁੜੋ ਕਿਉਂਕਿ ਇਹ ਦੋਨੋਂ ਗੁੰਡੇ ਬਦਮਾਸ਼ ਦੋ ਨੰਬਰ ਦਾ ਪੈਸਾ ਕਮਾ ਕੇ ਬੈਠੇ ਆ ਪਰ ਤੁਹਾਡੇ ਤੁਸੀਂ ਜਵਾਨ ਪੁੱਤ ਅੰਦਰ ਹੋਗੇ ਨਾ ਤੁਹਾਡੇ ਮਾਂ ਪੇ ਨੂੰ ਇਹ ਬਦਮਾਸ਼ਾਂ ਦੀ ਰੋਟੀ ਵੀ ਨਹੀਂ ਪੁੱਛਣੀ ਯਾਦ ਰੱਖਿਓ ਸਾਡੇ ਮਾਪਿਆਂ ਨੂੰ ਇਹਨਾਂ ਨੇ ਰੋਟੀ ਨਹੀਂ ਦੇਣੀ ਤੇ ਹੁਣ ਦੇਖੋ ਕਿਵੇਂ ਦੋਨੋਂ ਜਣੇ ਆਏ ਦੂਜਾ ਤਾਂ ਕਹਿੰਦਾ ਰਿਵਰਸ ਗੇਅਰ ਪਾ ਲੈ ਬੀੜੀ ਮਾਰ ਕੇ ਪਾਣਾ ਸਿੱਧੂ ਕਹਿੰਦਾ ਰਿਵਰਸ ਪਾ ਲੈ ਪੈ ਕੇ ਭੱਜਣ ਦਿੰਦੇ ਤੈਨੂੰ ਖੋਤੀ ਦੇ ਬੀੜੀ ਮਾਰ ਕੇ ਰਿਵਰਸ ਗੇਅਰ ਪਾ ਕੇ ਆ ਲੱਖਾਂ ਸਧਾਣਾ ਹੈ ਇਹਦਾ ਨੱਕ ਦੇਖਿਆ ਤੁਸੀਂ ਲੱਖੇ ਸਧਾਣੇ ਦਾ ਸਾਲੇ ਦੀ ਵੱਲੀਆਂ ਜੀ ਇੱਥੇ ਚੁੰਟਾ ਪੈਂਦੀਆਂ ਜਿਵੇਂ ਡੱਕੇ ਵਾਲੀ ਕੁਲਫੀ ਨਹੀਂ ਤੇ ਖੋਏ ਦੀ ਉਥੇ ਆ ਜੋਤੀ ਚੌਂਗ ਦੇ ਬਾਜ਼ਾਰ ਚ ਰੇੜੀ ਤੇ ਮਿਲਦੀ ਹੁੰਦੀ ਆ ਉਹ ਆਇ ਲਾਦਾ ਜਿਵੇਂ ਡੱਕਾ ਕੜਦਾ ਤੇ ਕੁਲਫੀ ਦੇ ਨੱਕ ਤੇ ਫਿੱਟ ਕਰਦੀ ਵੱਡੇ ਆਏ ਦੋਨੋਂ ਬੰਦੇ ਫਿਰਦੇ ਆਪਦੇ ਨੂੰ ਦੇਸ਼ ਭਗਤ ਗੱਦਾਰੋਂ ਤੁਸੀਂ ਦੋਨੋਂ ਜਣੇ ਤੇ ਸਿਰੇ ਤੇ ਗਦਾਰੀ ਰਹੋਗੇ ਜੈ ਹਿੰਦ ਜੈ ਭਾਰਤ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ